ਸਾਹਮਣੇ Chaura Bazaar ਵਾਲੀ ਐਲੀਵੇਟਡ ਰੋਡ, ਘੰਟਾ ਘਰ ਵਾਲੀ, ਅਤੇ ਕਿਲ੍ਹੇ ਦੇ ਹਾਲਾਤ ਦੇਖੋ ਤੁਸੀਂ। ਇਹ ਟਨਲ ਜਿਹੜੀ ਆ ਸਤਲੁਜ ਦਰਿਆ ਦੇ ਥੱਲੇ ਦੀ ਜਾਂਦੀ ਆ ਅਤੇ ਇਹਦੇ ਵਿੱਚ ਦੀ ਉਹ ਘੋੜੇ ਲੈ ਜਾਂਦੇ ਹੁੰਦੇ ਸੀ ਅਤੇ ਇਹਦੇ ਵਿੱਚ ਹੀ ਘੋੜੇ ਆਰਾਮ ਵੀ ਕਰਦੇ ਹੁੰਦੇ ਸੀ, ਬੰਦੇ ਵੀ ਆਰਾਮ ਕਰਦੇ ਹੁੰਦੇ ਸੀ। ਇਹ ਵੀ ਦੇਖਣ ਵਾਲੀ ਚੀਜ਼ ਆ। ਆਹ ਪਿੱਪਲ ਨੇ ਜਾਂ ਤਾਂ ਕੰਧ ਕੰਧ ਸਾਂਭੀ ਹੋਈ ਆ ਜਾਂ ਕੰਧ ਨੇ ਪਿੱਪਲ ਸਾਂਭਿਆ ਹੋਇਆ। ਇਹ ਕਿਲ੍ਹੇ ਦਾ ਬਹੁਤ ਵੱਡਾ ਹਾਲ ਆ। ਇਹਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੈਨਾ ਰਹਿੰਦੀ ਹੁੰਦੀ ਸੀ। ਇਸ ਕਿਲ੍ਹੇ ਦੇ ਵਿੱਚ ਰਾਜਾ ਨਹੀਂ ਸੀ ਰਹਿੰਦਾ ਹੁੰਦਾ। ਆਹ ਤਾਂ ਹੁਣ ਛੱਤਾਂ ਢਹਿ ਗਈਆਂ ਸਾਰੀਆਂ, ਬਹੁਤ ਮਾੜੇ ਹਾਲਾਤਾਂ ਦੇ ਵਿੱਚ ਆ। ਇੱਥੇ ਇਕੱਲਾ ਬੰਦਾ ਨਹੀਂ ਆ ਸਕਦਾ, ਪਤਾ ਨਹੀਂ ਕਿਹੜੇ ਖੂੰਜੇ 'ਚੋਂ ਕਿਹੜੀ ਚੀਜ਼ ਨਿਕਲ ਆਵੇ, ਕੋਈ ਵਸਾਹ ਨਹੀਂ ਹੈਗਾ ਇੱਥੇ। ਸਾਹਮਣੇ ਮੰਦਰ ਆ ਬਹੁਤ ਉੱਚਾ ਅਤੇ GT road 'ਤੇ ਆ ਇਹ। ਇਹ ਜਿਹੜੇ ਦਰਖਤ ਆ, ਇਹਨਾਂ ਦੀਆਂ ਜੜ੍ਹਾਂ ਮੈਂ ਤੁਹਾਨੂੰ ਦਿਖਾਉਣਾ ਥੱਲੇ ਕਿਵੇਂ ਚਲੀਆਂ ਗਈਆਂ। ਇਸ ਵਕਤ ਆਪਾਂ ਕਿਲ੍ਹੇ ਦੀ ਛੱਤ 'ਤੇ ਆ। ਇਹਨਾਂ ਦੀਆਂ ਜੜ੍ਹਾਂ ਮੈਂ ਤੁਹਾਨੂੰ ਦਿਖਾਉਣਾ, ਦੇਖੋ ਆਹ ਜੜ੍ਹਾਂ ਦੇਖੋ ਇੱਧਰ ਦੀ ਆ ਗਈਆਂ ਥੱਲੇ ਨੂੰ। ਇੱਥੇ ਕੋਈ ਰਾਖਾ ਨਹੀਂ, ਕੋਈ ਗਾਰਡ ਨਹੀਂ, ਕਿਸੇ ਦੀ ਇੱਥੇ ਪਰਮਿਸ਼ਨ ਲੈਣ ਦੀ ਲੋੜ ਨਹੀਂ। ਅੱਜ ਤੁਹਾਨੂੰ ਕਿਲ੍ਹਾ ਦਿਖਾਉਂਦੇ। ਸਤਿ ਸ੍ਰੀ ਅਕਾਲ, ਟਰੈਵਲ ਵਿਦ ਸਰਦਾਰ ਦੇ ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਆ। ਅੱਜ ਆਪਾਂ ਆਪਣੇ ਸ਼ਹਿਰ ਦੀ ਗੱਲ ਕਰਦੇ ਹਾਂ, ਲੁਧਿਆਣੇ ਦੀ ਗੱਲ ਕਰਦੇ ਹਾਂ। ਅੱਜ ਆਪਾਂ ਚੱਲੇ ਹਾਂ ਲੁਧਿਆਣੇ ਦੇ ਕਿਲ੍ਹੇ ਵੱਲ ਨੂੰ ਅਤੇ ਇਸ ਵਕਤ ਜਿੱਥੇ ਕਿਲ੍ਹਾ ਵਾ ਬਣਿਆ ਹੋਇਆ ਲੁਧਿਆਣੇ ਦਾ, ਇੱਥੇ ਘੱਟੋ ਘੱਟ ਨਹੀਂ ਪੰਜ ਲੱਖ ਰੁਪਈਆ ਗਜ ਜਗ੍ਹਾ ਹੋਊਗੀ ਅਤੇ ਇਹਦਾ ਜਿਹੜਾ ਥੜਾ ਇੰਨਾ ਕੁ ਉੱਚਾ ਵਾ, ਜੇ ਸ਼ਹਿਰ ਦੇ ਵਿੱਚ ਕੋਈ ਪੰਜ ਸੱਤ ਮੰਜ਼ਲੀ ਬਿਲਡਿੰਗ ਬਣਦੀ ਆ ਤਾਂ ਵੀ ਇਸ ਕਿਲ੍ਹੇ ਤੋਂ ਨੀਵੀਂ ਰਹਿ ਜਾਂਦੀ ਆ। ਅਤੇ ਇਹ ਕਿਲ੍ਹਾ ਅੱਜ ਦੇ ਦਿਨਾਂ ਦੇ ਵਿੱਚ ਖੰਡਰ ਬਣ ਚੁੱਕਿਆ, ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ ਅਤੇ ਇੱਥੇ ਕੋਈ ਗੇਟ ਨਹੀਂ, ਕੋਈ ਸਿਕਿਉਰਿਟੀ ਦਾ ਨਹੀਂ ਹੈਗਾ ਸਿਸਟਮ, ਕਿਉਂਕਿ ਇੱਥੇ ਕੋਈ ਵੀ ਬੰਦਾ ਆ ਸਕਦਾ, ਚੰਗਾ ਮਾੜਾ ਬੰਦਾ ਆ ਸਕਦਾ। ਅਤੇ ਇਸ ਕਿਲ੍ਹੇ ਦੇ ਇੱਕ ਜਗ੍ਹਾ ਤੋਂ ਆਪਾਂ ਖੜ੍ਹ ਕੇ, ਜਿੱਥੇ ਬੂਟੇ ਵੀ ਉੱਗੇ ਹੋਏ ਆ, ਉਹ ਸਾਹਮਣੇ ਲੁਧਿਆਣਾ ਐਲੀਵੇਟਡ ਰੋਡ ਜਿਹੜੀ ਘੰਟਾ ਘਰ ਦੀ ਸੜਕ ਜਾਂਦੀ ਆ, ਉਹ ਆਪਾਂ ਨੂੰ ਦਿਖਾਈ ਦੇ ਰਹੀ ਆ। ਅਤੇ ਆਪਾਂ ਇਸ ਕਿਲ੍ਹੇ ਦੇ ਅੰਦਰ ਵੀ ਚੱਲਾਂਗੇ। ਅਤੇ ਜਿੱਥੇ ਬਹੁਤ ਵੱਡੀ ਗਲਤੀ ਹੋਈ ਆ ਮੇਰੇ ਤੋਂ ਵੀ ਮੈਂ ਕਿਸੇ ਨੂੰ ਨਾਲ ਨਹੀਂ ਲੈ ਕੇ ਗਿਆ, ਨਾ ਹੀ ਕੋਈ ਹੱਥ ਦੇ ਵਿੱਚ ਸੋਟੀ, ਡੰਡਾ ਜਾਂ ਕੋਈ ਹਥਿਆਰ ਲੈ ਕੇ ਨਹੀਂ ਗਿਆ। ਅਤੇ ਇਹ ਸਾਹਮਣੇ ਤਾਂ ਤੁਹਾਨੂੰ ਪਿੱਪਲ ਦਿਖਾਉਣਾ ਇੱਕ, ਇੱਟਾਂ ਜਿਹੜੀਆਂ ਨੇ ਕਿਲ੍ਹੇ ਦੀਆਂ, ਕੰਧ ਦੀਆਂ ਇੱਟਾਂ ਨੇ, ਚਾਹੇ ਇੱਟਾਂ ਨੇ ਪਿੱਪਲ ਨੂੰ ਸਾਂਭਿਆ ਹੋਇਆ, ਚਾਹੇ ਪਿੱਪਲ ਨੇ ਇੱਟਾਂ ਨੂੰ ਸਾਂਭਿਆ ਹੋਇਆ। ਇਸੇ ਤਰੀਕੇ ਇੱਧਰ ਵੀ ਇੱਕ ਪਿੱਪਲ ਆ। ਆਪਾਂ ਕਿਲ੍ਹੇ ਦੇ ਅੰਦਰ ਚੱਲਦੇ ਹਾਂ, ਸਾਰੀਆਂ ਗੱਲਾਂ ਕਰਾਂਗੇ ਕਿਲ੍ਹੇ ਬਾਰੇ ਅਤੇ ਇੱਥੇ ਕਿਹੜਾ ਰਾਜਾ ਰਹਿੰਦਾ ਸੀ ਕਿ ਰਾਜਾ ਰਹਿੰਦਾ ਹੀ ਨਹੀਂ ਸੀ। ਅਤੇ ਇੱਥੇ ਇਸ ਕਿਲ੍ਹੇ ਦੇ ਵਿੱਚ ਮਸ਼ਹੂਰ ਗੱਲ ਇਹ ਆ ਕਿ ਇੱਥੇ ਇੱਕ ਸੁਰੰਗ ਆ, ਜਿਹੜੀ ਇੱਥੋਂ ਕਹਿ ਲਓ ਵੀ ਪੱਚੀ ਕਿਲੋਮੀਟਰ ਦੂਰ ਜਾ ਕੇ ਫਿਲੌਰ ਕਿਲ੍ਹੇ ਦੇ ਵਿੱਚ ਜਾ ਕੇ ਨਿਕਲਦੀ ਆ। ਅਤੇ ਇਹ ਇਕੱਲੀ ਸੁਰੰਗ ਇਹ ਨਹੀਂ ਹੈਗੀ ਕਿ ਬੰਦਾ ਤੁਰ ਕੇ ਚਲਿਆ ਜਾਵੇ, ਯਾਨੀ ਕਿ ਐਡੀ ਵੱਡੀ ਸੁਰੰਗ ਆ ਇਹ, ਐਡਾ ਵੱਡਾ ਸਾਈਜ਼ ਆ ਇਹਦਾ ਕਿ ਇਹਦੇ ਵਿੱਚ ਘੋੜ ਸਵਾਰ ਆਪਣੇ ਹਥਿਆਰਾਂ ਦੇ ਨਾਲ ਜਾਂਦੇ ਸੀ ਅਤੇ ਰਸਤੇ ਦੇ ਵਿੱਚ ਪੜਾਅ ਵੀ ਬਣੇ ਹੋਏ ਸੀ, ਕਮਰੇ ਵੀ ਬਣੇ ਹੋਏ ਸੀ ਇੱਦਾਂ ਦੇ, ਜਦੋਂ ਕਿਸੇ ਹੋਰ ਘੋੜੇ ਨੂੰ ਕ੍ਰੋਸ ਕਰਾਉਣਾ ਤਾਂ ਉੱਥੇ ਰੁਕਦੇ ਵੀ ਸੀ ਅਤੇ ਉੱਥੇ ਘੋੜਿਆਂ ਨੂੰ ਪਾਣੀ ਵੀ ਪਿਆਉਂਦੇ ਹੁੰਦੇ ਸੀ। ਅਤੇ ਅਜਿਹੀਆਂ ਚੀਜ਼ਾਂ ਨੇ ਆਪਾਂ ਤੁਹਾਨੂੰ ਕਿਲ੍ਹੇ 'ਚ ਲੈ ਕੇ ਚੱਲੇ ਹਾਂ। ਇਹ ਕਿਲ੍ਹਾ, ਕਿਲ੍ਹੇ ਦੀ ਛੱਤ ਦੇਖੋ ਤੁਸੀਂ, ਪਲਸਤਰ ਉਤਰਿਆ ਹੋਇਆ। ਇਹ ਵੱਡੀ ਇੱਟ ਦਾ ਕਿਲ੍ਹਾ ਬਣਿਆ ਹੋਇਆ। ਇਹ ਪਲਸਤਰ ਕਿਉਂ ਉਤਰਿਆ, ਇਹਦਾ ਤੁਹਾਨੂੰ ਜਾਗਦੀ ਜਾਗ ਮਿਸਾਲ ਦਿਖਾਉਂਦੇ ਹਾਂ ਅੱਗੇ ਚੱਲ ਕੇ। ਅਤੇ ਇਹ ਕਿਲ੍ਹੇ ਦੇ ਅੰਦਰ ਕਹਿ ਲਓ ਵੀ ਖੁਫੀਆ ਜਾਂ ਘੁਮਾਦਾਰ ਕਮਰੇ ਬਣੇ ਹੋਏ ਆ। ਕਈ ਜਗ੍ਹਾ ਦੇ ਉੱਤੇ ਬਿਲਕੁਲ ਹੀ ਹਨੇਰਾ ਹੋ ਜਾਂਦਾ, ਕਈ ਜਗ੍ਹਾ ਦੇ ਉੱਤੇ ਚਾਨਣਾ ਹੋ ਜਾਂਦਾ। ਅਤੇ ਇਹ ਕਿਲ੍ਹੇ ਦੇ ਪਿਛਲੇ ਪਾਸੇ ਵਾਲੀ ਜਗ੍ਹਾ, ਜੇ ਇਸ ਜਗ੍ਹਾ ਦੇ ਉੱਤੇ ਕੋਈ ਰਿਜ਼ੋਰਟ ਬਣ ਜੇ, ਕੋਈ ਕੋਈ ਚੀਜ਼ ਬਣ ਜਾਵੇ, ਇਹ ਇੰਨਾ ਵੱਡਾ ਕਿਲ੍ਹਾ ਵਾ ਕਿ ਬਾਰ੍ਹਾਂ, ਪੰਦਰਾਂ, ਵੀਹ ਕਿੱਲੇ ਕਹਿ ਲਓ ਵੀ ਇਹਦੇ ਵਿੱਚ ਸਮਾ ਸਕਦੇ ਨੇ। ਅਤੇ ਹੈਗਾ ਵੀ ਸ਼ਹਿਰ ਦੇ ਵਿੱਚੋਂ ਵਿੱਚ ਆ। ਕੋਈ ਅਜਿਹਾ ਸਮਾਂ ਹੁੰਦਾ ਸੀ ਜਦੋਂ ਸਤਲੁਜ ਦਰਿਆ ਜਿਹੜਾ ਵਾ ਬਹੁਤ ਵੱਡਾ ਹੁੰਦਾ ਸੀ ਅਤੇ ਇਹਦੇ ਵਿੱਚ ਕਿਸ਼ਤੀਆਂ ਵੀ ਚੱਲਦੀਆਂ ਹੁੰਦੀਆਂ ਸੀ। ਇੱਕ ਜਗ੍ਹਾ ਵਾ ਫਿਲੌਰ ਦੇ ਕੋਲੇ ਪਰਲੇ ਪਾਸੇ ਜਾ ਕੇ, ਉਹਦਾ ਨਾਮ ਆ ਰਾਹੋਂ। ਉੱਥੇ ਲੋਕ ਜਹਾਜ਼ਾਂ ਦੇ ਵਿੱਚ, ਸ਼ਿਪਾਂ ਦੇ ਵਿੱਚ, ਜਿਹੜੇ ਸਮੁੰਦਰੀ ਸ਼ਿਪ ਹੁੰਦੇ ਆ, ਥੋੜ੍ਹੇ ਛੋਟੇ ਲਾ ਲਓ ਵੀ, ਉਹਨਾਂ ਦੇ ਵਿੱਚ ਵਪਾਰ ਕਰਦੇ ਹੁੰਦੇ ਸੀ। ਸਾਹਮਣੇ ਬਲੈਕ ਬੋਰਡ ਬਣਿਆ ਹੋਇਆ, ਇਹ ਤੋਂ ਇਹ ਪਤਾ ਲੱਗਦਾ ਵੀ ਕਦੇ ਨਾ ਕਦੇ ਇੱਥੇ ਸਕੂਲ ਵੀ ਬਣਿਆ ਹੋਊਗਾ ਕਦੇ ਨਾ ਕਦੇ, ਜਿਹੜਾ ਫਿਰ ਸ਼ਿਫਟ ਹੋ ਗਿਆ ਹੋਣਾ। ਅਤੇ ਆਪਾਂ ਗੱਲ ਕਰਦੇ ਹਾਂ ਪੰਦਰ੍ਹਵੀਂ ਸ਼ਤਾਬਦੀ ਦੇ ਐਂਡ 'ਚ, ਜਾਣੀ ਕਿ ਪੰਦਰ੍ਹਵੀਂ ਸਦੀ ਦੇ ਐਂਡ ਦੇ ਵਿੱਚ ਇਹ ਜਿਹੜਾ ਕਿਲ੍ਹਾ ਵਾ ਲੋਧੀ ਸ਼ਾਸਕ ਨੇ, ਜਾਣੀ ਕਿ ਸਿਕੰਦਰ ਲੋਧੀ ਨਾਮ ਦਾ ਇੱਕ ਰਾਜਾ ਸੀ, ਉਹਨੇ ਬਣਾਇਆ ਸੀ ਸਿਰਫ ਆਪਣੇ ਸੈਨਾ ਦੇ ਠਹਿਰਾਵ ਲਈ, ਕਿਉਂਕਿ ਕਿਤੇ ਇੱਧਰ ਉੱਧਰ ਜਾਣਾ ਜਦੋਂ ਉਹਨਾਂ ਨੇ, ਉਹਨਾਂ ਦੇ ਰਾਹ ਦੇ ਵਿੱਚ ਸਟੋਪ ਹੁੰਦੇ ਸੀ ਤਾਂ ਇਹਨੂੰ ਬਣਵਾਇਆ। ਅਤੇ ਇਸ ਇਹਦੇ ਆਲੇ ਦੁਆਲੇ ਫਿਰ ਛੋਟਾ ਛੋਟਾ ਸ਼ਹਿਰ ਵਸਣਾ ਸ਼ੁਰੂ ਹੋ ਗਿਆ ਅਤੇ ਇਹਨੂੰ ਲੋਧੀਆਣਾ ਕਹਿਣ ਲੱਗ ਗਏ, ਜਾਣੀ ਕਿ ਲੋਧੀ ਦਾ ਸ਼ਹਿਰ। ਹੌਲੀ ਹੌਲੀ ਇਹਦਾ ਨਾਮ ਜਿਹੜਾ ਵਾ ਲੁਧਿਆਣਾ ਬਣ ਗਿਆ। ਅਤੇ ਜਦੋਂ ਮਹਾਰਾਜਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਸੀਗਾ, ਉਦੋਂ ਵੀ ਇਸ ਕਿਲ੍ਹੇ ਦੀ ਜਿਹੜੀ ਸੁਰੱਖਿਆ, ਇਹਦਾ ਰੱਖ ਰਖਾਵ ਜਿਹੜਾ ਵਧੀਆ ਕੀਤਾ ਗਿਆ ਕੀਤਾ ਜਾਂਦਾ ਸੀ। ਅਤੇ ਜਦੋਂ ਫਿਰ ਅੰਗਰੇਜ਼ਾਂ ਦਾ ਸ਼ਾਸਕ ਸ਼ਾਸਨ ਆਇਆ ਤਾਂ ਉਦੋਂ ਬਾਅਦ ਅੰਗਰੇਜ਼ਾਂ ਨੇ ਵੀ ਇਹਦੀ ਬਹੁਤ ਸੰਭਾਲ ਰੱਖੀ। ਅਤੇ ਉਦੋਂ ਬਾਅਦ ਹੁਣ ਕਾਲੇ ਅੰਗਰੇਜ਼ਾਂ ਦਾ, ਜਾਣੀ ਕਿ ਸਾਡੇ ਇੰਡੀਅਨ ਬੰਦਿਆਂ ਦਾ ਰਾਜ ਆਇਆ, ਤਾਂ ਇਹਦੇ ਵੱਲ ਕਿਸੇ ਦਾ ਧਿਆਨ ਨਹੀਂ ਗਿਆ। ਇਸ ਵਕਤ ਆਪਾਂ ਕਿਲ੍ਹੇ ਦੇ ਛੱਤ ਦੇ ਉੱਤੇ ਆਪਾਂ ਫਿਰ ਰਹੇ ਹਾਂ। ਥੱਲੇ ਕਮਰੇ ਆ, ਉਹਨਾਂ ਦੇ ਵਿੱਚ ਦੀ ਆਪਾਂ ਚੱਲਾਂਗੇ। ਬਹੁਤ ਵੱਡੇ ਵੱਡੇ ਹਾਲ ਬਣੇ ਆ, ਕਿਉਂਕਿ ਇੱਥੇ ਵੀਹ ਤੀਹ ਹਜ਼ਾਰ ਸੈਨਾ ਜਿਹੜੇ ਸੀਗੀ ਰਹਿ ਸਕਦੀ ਹੁੰਦੀ ਸੀ। ਅਤੇ ਆਪਾਂ ਇੱਕ ਵਾਰੀ ਫੇਰ ਜ਼ੂਮ ਕੀਤਾ, ਸਾਹਮਣੇ ਇੱਕ ਵੱਡਾ ਸਾਰਾ ਟੈਂਪਲ ਆ, ਜਿਹੜਾ GT road ਦੇ ਉੱਤੇ, ਲੁਧਿਆਣੇ ਦੀ ਜਿਹੜੀ ਪੁਰਾਣੀ GT road ਆ, ਉਹਦੇ 'ਤੇ ਇਹ ਸਥਿਤ ਆ। ਇਸ ਵਕਤ ਆਪਾਂ ਕਿਲ੍ਹੇ ਦੀ ਛੱਤ ਦੇ ਉੱਤੇ ਆ। ਤੁਸੀਂ ਹਿਸਾਬ ਲਾਓ ਵੀ ਇਹ ਪੰਜ ਸੌ ਸਾਲ ਪੁਰਾਣਾ ਕਿਲ੍ਹਾ, ਅਤੇ ਜਿਹਨੂੰ ਲੋਧੀ ਸ਼ਾਸਕ ਨੇ ਬਣਾਇਆ ਸੀ ਅਤੇ ਸਿਕੰਦਰ ਲੋਧੀ ਨੇ ਬਣਵਾਇਆ ਸੀ। ਅਤੇ ਇਹਦਾ ਨਿਰਮਾਣ ਜਿਹੜਾ ਵਾ ਬੜਾ ਸਮਾਂ ਲੱਗਿਆ ਸੀ, ਕਿਉਂਕਿ ਅੱਗੇ ਜਿਹੜਾ ਪੁਰਾਣਾ ਸਮਾਂ ਸੀ ਨਾ, ਉਦੋਂ ਥੜ੍ਹੇ ਹੁੰਦੇ ਸੀ। ਇਹ ਬਹੁਤ ਉੱਚਾ ਥੜਾ ਵਾ, ਜਿੱਥੇ ਜੇ ਆਪਾਂ ਇਹਦੇ ਤੋਂ ਖੜ੍ਹ ਕੇ ਆਪਾਂ ਦੇਖੀਏ ਤਾਂ ਪੰਜ ਸੱਤ ਮੰਜ਼ਿਲਾ ਜਿਹੜੀ ਬਿਲਡਿੰਗ ਆ, ਉਹ ਵੀ ਇਹ ਤੋਂ ਨੀਵੀਂ ਦਿਸੂਗੀ। ਇਹ ਛੱਤ ਦੇ ਉੱਤੇ ਦਰਖਤ ਉੱਗੇ ਹੋਏ ਆ, ਟਾਹਲੀ ਉੱਗੀ ਆ, ਪਿੱਪਲ ਉੱਗਿਆ, ਬਰੋਟਾ ਉੱਗਿਆ, ਹੋਰ ਬੜਾ ਕੁਝ ਉੱਗਿਆ ਹੋਇਆ, ਜਿਹਨੇ ਛੱਤਾਂ ਨੂੰ ਪਾੜ ਕੇ ਆਪਦੀਆਂ ਜੜ੍ਹਾਂ ਥੱਲੇ ਤੱਕ ਲੈ ਗਏ ਆ। ਅਤੇ ਇੱਥੇ ਜਿਹੜੀ ਸੁਰੰਗ ਆ, ਆਪਾਂ ਸੁਰੰਗ ਦੇ ਵੀ ਦਰਸ਼ਨ ਕਰਾਂਗੇ। ਅਤੇ ਪਹਿਲਾਂ ਤਾਂ ਇਹ ਦੇਖੋ ਆ ਵੀ ਆਪਾਂ ਕਿਲ੍ਹੇ ਦੀ ਛੱਤ ਦੇ ਉੱਤੇ ਖੜ੍ਹੇ ਹਾਂ ਅਤੇ ਆਲੇ ਦੁਆਲੇ ਜੰਗਲ ਹੀ ਜੰਗਲ ਆ। ਇਹ ਨਹੀਂ ਹੈਗਾ ਵੀ ਜੰਗਲ ਦੇ ਵਿੱਚ ਦੀ ਕੋਈ ਰਸਤਾ ਹੋਊਗਾ, ਕੋਈ ਰਸਤਾ ਨਹੀਂ। ਹੋ ਸਕਦਾ ਕਿ ਕਈ ਬੰਦੇ ਜਿਹੜੇ ਇੱਥੇ ਆਉਂਦੇ ਆ, ਕਹਿ ਲਓ ਵੀ ਗਲਤ ਇਰਾਦੇ ਨਾਲ ਆਉਂਦੇ ਆ ਜਾਂ ਲੁਕਦੇ ਆ, ਉਹ ਇੱਥੇ ਆਉਂਦੇ ਆ ਅਤੇ ਉਹਨਾਂ ਨੂੰ ਕੋਈ ਰੋਕ ਨਹੀਂ ਸਕਦਾ। ਇੱਥੇ ਅਵਾਰਾ ਕੁੱਤੇ ਵੀ ਆ। ਇਹ ਕਿਲ੍ਹੇ ਦੀ ਜਿਹੜੀ ਆਊਟਰ ਦੀਵਾਰ ਆ, ਉਹ ਦਿਸ ਰਹੀ ਆ ਆਪਾਂ ਨੂੰ। ਅਤੇ ਇੱਧਰਲੇ ਪਾਸੇ ਕਿਲ੍ਹੇ ਦੇ ਵਿੱਚ ਕਈ ਨਵੀਆਂ ਬਿਲਡਿੰਗਾਂ ਵੀ ਬਣੀਆਂ ਨੇ। ਮਹਾਰਾਜਾ ਰਣਜੀਤ ਸਿੰਘ ਵੇਲੇ ਵੀ ਕੁਝ ਬਿਲਡਿੰਗ ਬਣੀ ਆ, ਫਿਰ ਜਦੋਂ ਅੰਗਰੇਜ਼ਾਂ ਦਾ ਰਾਜ ਸੀਗਾ ਉਦੋਂ ਵੀ ਨਵੀਂ ਬਿਲਡਿੰਗ ਬਣੀ ਆ। ਆਪਾਂ ਉਹਦੇ ਵੀ ਦਰਸ਼ਨ ਕਰਾਂਗੇ। ਅਤੇ ਹੁਣ ਆਪਾਂ ਚੱਲੀਏ ਪੌੜੀਆਂ ਤੋਂ ਥੱਲੇ ਨੂੰ, ਕਿਉਂਕਿ ਇਹ ਛੱਤ ਮਜ਼ਬੂਤ ਨਹੀਂ ਹੈਗੀ। ਕਈ ਜਗ੍ਹਾ ਦੇ ਉੱਤੋਂ ਇਹ ਛੱਤ ਟੁੱਟੀ ਹੋਈ ਆ ਅਤੇ ਜਿਹਦੇ ਵਿੱਚੋਂ ਜੜ੍ਹਾਂ ਆਮ ਹੀ ਥੱਲੇ ਨੂੰ ਲਮਕਦੀਆਂ ਨੇ। ਇਹ ਕਿਲ੍ਹੇ ਦਾ ਪਿਛਲਾ ਪਾਸਾ, ਜਾਣੀ ਕਿ ਕਹਿ ਲਓ ਵੀ ਹੁਣ ਆਪਾਂ ਚੱਲੀਏ ਕਿਲ੍ਹੇ ਦੇ ਅੰਦਰ। ਅਤੇ ਇੱਥੇ ਕਈ ਜਗ੍ਹਾ ਦੇ ਉੱਤੇ ਮੈਨੂੰ ਇਹ ਵੀ ਡਰ ਲੱਗਦਾ ਵੀ ਕੋਈ ਨਾ ਕੋਈ ਕੁੱਤਾ ਨਾ ਮਗਰ ਪੈ ਜਾਵੇ। ਹੋ ਸਕਦਾ ਕੋਈ ਨਸ਼ੇੜੀ ਹੋਵੇ ਜਾਂ ਕੋਈ ਹੋਰ ਅਜਿਹਾ ਬੰਦਾ ਮੈਨੂੰ ਮਿਲ ਜਾਵੇ ਜਿਹੜਾ ਮੈਨੂੰ ਨੁਕਸਾਨ ਕਰੇ, ਅਤੇ ਮੈਂ ਇਕੱਲਾ ਹੀ ਚਲਿਆ ਗਿਆ ਇੱਥੇ। ਅਤੇ ਇਹਦੇ ਵਿੱਚ ਦੀ ਆਪਾਂ ਤੁਰੇ ਚੱਲਦੇ ਹਾਂ। ਇੱਧਰਲੇ ਪਾਸੇ ਵੀ ਇੱਕ ਕਮਰਾ ਵਾ, ਹਨੇਰਾ ਵਾ, ਮੇਰੀ ਹਿੰਮਤ ਨਹੀਂ ਹੈਗੀ ਵੀ ਮੈਂ ਇੱਧਰ ਵੜਾਂ, ਕਿਉਂਕਿ ਹੋ ਸਕਦਾ ਕੋਈ ਸੱਪ ਹੋਵੇ, ਕੋਈ ਹੋਰ ਚੀਜ਼ ਹੋਵੇ। ਜੇ ਇੱਥੇ ਮੰਨ ਲਓ ਕਿ ਮੈਂ ਉੱਚੀ ਦੇਣੇ ਆਵਾਜ਼ ਵੀ ਮਾਰਾਂ ਕਿਸੇ ਨੂੰ ਤਾਂ ਵੀ ਕਿਸੇ ਨੇ ਸੁਣਨੀ ਨਹੀਂ, ਕਿ ਇੱਥੇ ਹੀ ਦਫਨ ਹੋ ਜਾਣੀ ਆ ਆਵਾਜ਼। ਇਹ ਕਿੱਡਾ ਵੱਡਾ ਹਾਲ ਆ ਜਿਹਦੇ ਵਿੱਚ ਸੈਨਾ ਜਿਹੜੀ ਆ ਪੰਦਰਾਂ ਵੀਹ ਹਜ਼ਾਰ, ਤੁਹਾਨੂੰ ਦੱਸਿਆ ਵਾ ਵੀ ਉਹ ਸੈਨਾ ਜਿਹੜੀ ਆ ਇੱਥੇ ਆਰਾਮ ਕਰਦੀ ਸੀ। ਅਤੇ ਇਹਦਾ ਜਿਹੜਾ ਸਟਰਕਚਰ ਬਣਿਆ ਹੋਇਆ ਅਤੇ ਇਹ ਡਾਟਾਂ ਨਾਲ ਬਣਿਆ ਹੋਇਆ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਨਾ ਤਾਂ ਲੈਂਟਰ ਪਾਉਣ ਨੂੰ ਸੀਮੈਂਟ ਹੁੰਦਾ ਸੀ ਅਤੇ ਉਦੋਂ ਤਾਂ ਚੂਨੇ ਚਾਨੇ ਦਾ ਹੀ ਮੇਰਾ ਖਿਆਲ ਪਲਸਤਰ ਕਰਦੇ ਹੁੰਦੇ ਸੀ। ਅਤੇ ਇਹ ਡਾਟਾਂ ਦਾ ਬਣਿਆ ਹੋਇਆ ਅਤੇ ਇੱਥੇ ਚੋਰਾਂ ਨੇ ਚੋਰੀ ਕਰਕੇ ਹਰ ਇੱਕ ਚੀਜ਼ ਪੱਟ ਕੇ ਲੈ ਗਏ। ਕਿ ਆਉਣ ਅੱਗੇ ਚੱਲ ਕੇ ਤੁਹਾਨੂੰ ਦਿਖਾਉਣਾ, ਇੱਕ ਮੈਂ ਪਹਿਲਾਂ ਬਿਲਡਿੰਗ ਦੇਖ ਕੇ ਆਇਆ, ਮੈਂ ਉਹਨੂੰ ਸ਼ੂਟ ਨਹੀਂ ਕੀਤਾ। ਅਤੇ ਇਹ ਖਿੜਕੀਆਂ ਦੇ ਵਿੱਚ ਵੀ ਕੁਝ ਨਾ ਕੁਝ ਲੱਗਿਆ ਹੋਊਗਾ, ਚਾਹੇ ਲੱਕੜ ਲੱਗੀ ਹੋਵੇ ਚਾਹੇ ਲੋਹਾ ਲੱਗਿਆ ਹੋਵੇ। ਇਹ ਵੀ ਸਾਰੀਆਂ ਚੀਜ਼ਾਂ ਗਾਇਬ ਹੋ ਗਈਆਂ। ਆਹ ਵੀ ਇੱਕ ਰਸਤਾ ਜਾਂਦਾ, ਪਰ ਆਪਾਂ ਜਾਣਾ ਨਹੀਂ ਇੱਧਰ ਦੀ। ਅਤੇ ਇਹ ਹਾਲ ਆ ਜਿਹੜਾ, ਹਾਲ ਤੋਂ ਬਾਅਦ ਆਪਾਂ ਚੱਲਦੇ ਹਾਂ, ਪਤਾ ਨਹੀਂ ਇਹਦੇ ਵਿੱਚ ਕਿੰਨੀਆਂ ਲਾਸ਼ਾਂ ਵੀ ਦਫਨ ਹੋਣ, ਕਿਉਂਕਿ ਜਿੱਥੇ ਕੋਈ ਰਾਖਾ ਹੀ ਹੈ ਨਹੀਂ, ਜਿੱਥੇ ਕੋਈ ਸਿਕਿਉਰਿਟੀ ਗਾਰਡ ਹੀ ਹੈ ਨਹੀਂ। ਇਹ ਉੱਪਰ ਜਿਹੜਾ ਪਿੱਪਲ ਤੁਹਾਨੂੰ ਦਿਖਾਇਆ ਸੀ, ਉਹਦੀਆਂ ਜੜ੍ਹਾਂ ਨੇ ਜਿਹੜੀਆਂ ਛੱਤ ਪਾੜ ਕੇ ਥੱਲੇ ਨੂੰ ਆ ਗਈਆਂ ਅਤੇ ਇੱਧਰਲੇ ਪਾਸੇ ਵੀ ਜੜ੍ਹਾਂ ਆ ਗਈਆਂ ਅਤੇ ਇਹ ਜਿਹੜਾ ਪਲਸਤਰ ਆ ਉਹਨਾਂ ਕਰਕੇ ਉਖੜਿਆ ਹੋਇਆ। ਦੇਖੋ ਜੜ੍ਹਾਂ ਕਿਵੇਂ ਆਈਆਂ ਹੋਈਆਂ ਥੱਲੇ ਨੂੰ। ਅਤੇ ਇੱਥੇ ਜਿੰਨਾ ਮਰਜ਼ੀ ਕੋਈ ਰੌਲਾ ਪਾ ਲਵੇ, ਕਿਸੇ ਨੂੰ ਇੱਥੇ ਦੀ ਆਵਾਜ਼ ਬਾਹਰ ਨਹੀਂ ਸੁਣਨੀ। ਮੰਨ ਲਓ ਕੁਛ ਲੜ ਜਾਵੇ, ਸੱਪ ਲੜ ਜੇ ਜਾਂ ਕਿਸੇ ਨੇ ਕੋਈ ਹਮਲਾ ਕਰਤਾ, ਤਾਂ ਮੈਨੂੰ ਛੁਡਾਉਣ ਵਾਲਾ ਕੋਈ ਹੈ ਨਹੀਂ। ਇਸ ਕਰਕੇ ਇਹ ਰਿਸਕ ਲੈ ਲਿਆ। ਵੈਸੇ ਚਾਹੀਦਾ ਸੀ ਵੀ ਕਿਸੇ ਨਾ ਕਿਸੇ ਸਾਥੀ ਨੂੰ ਇੱਥੇ ਨਾਲ ਲੈ ਕੇ ਜਾਂਦਾ। ਹੁਣ ਇੱਕ ਆਹ ਬਿਲਡਿੰਗ ਆ, ਇਹਦੇ ਵਿੱਚ ਖੂਹ ਵੀ ਬਣੇ ਹੋਏ ਆ ਜਿੱਥੋਂ ਪਾਣੀ ਭਰਦੇ ਹੁੰਦੇ ਸੀ। ਇਹਦੇ ਵਿੱਚ ਵੀ ਚੱਲਦੇ ਹਾਂ, ਦੇਖਦੇ ਹਾਂ ਅੰਦਰ ਕੀ ਆ। ਇਹ ਵੀ ਢਾਈ ਢਹਿਣ ਵਾਲੀ ਹੋਈ ਆ ਅਤੇ ਇਹਦੇ ਵਿੱਚੋਂ ਵੀ ਤਕਰੀਬਨ ਜੇ ਕੋਈ ਮਾੜਾ ਮੋਟਾ ਸਮਾਨ ਹੋਊਗਾ ਲੋਕ ਲੈ ਗਏ ਕੱਢ ਕੇ। ਇੱਥੇ ਕਿਤੇ ਖੜਕਾ ਸੁਣਿਆ ਮੈਨੂੰ ਅਤੇ ਆਹ ਜਿਹੜੀ ਬਿਲਡਿੰਗ ਸਾਹਮਣੇ ਬਣੀ ਹੋਈ ਆ, ਇਹਦੇ ਵਿੱਚ ਵੀ ਮੈਨੂੰ ਕਈ ਜਗ੍ਹਾ 'ਤੇ ਸੁਆਹ ਦਿਸੀ ਆ, ਜਿਵੇਂ ਕਿਸੇ ਨੇ ਕਿਸੇ ਨੂੰ ਸਾੜਿਆ ਹੁੰਦਾ। ਇਹ ਇੱਥੇ ਦਾ ਕੋਈ ਬੰਦਾ, ਅਤੇ ਮੈਂ ਇਹਨਾਂ ਨੂੰ ਪੁੱਛਿਆ ਵੀ ਕੀ ਕਰ ਰਹੇ ਹੋ? ਇਹ ਕਹਿੰਦੇ ਜੀ ਅਸੀਂ ਸਾਡੀ ਬੱਕਰੀ ਦਾ ਬੱਚਾ ਮਰ ਗਿਆ, ਅਸੀਂ ਉਹਨੂੰ ਦੱਬਣ ਲੱਗੇ ਹਾਂ। ਅਤੇ ਹੁਣ ਆ ਗਏ ਆਪਾਂ ਮੇਨ ਗੇਟ ਵੱਲ ਨੂੰ। ਇਸੇ ਗੇਟ ਥਾਣੀ ਆਪਾਂ ਅੰਦਰ ਆਏ ਸੀ ਅਤੇ ਇਸ ਗੇਟ ਦੇ ਵੀ ਹਾਲਾਤ ਦੇਖ ਲਓ ਵੀ ਕਿਵੇਂ ਖਸਤਾ ਹਾਲਾਤ ਨੇ ਅਤੇ ਉੱਪਰ ਸਾਰੀਆਂ ਕੰਧਾਂ ਢਹਿਣ ਵਾਲੀਆਂ ਨੇ। ਇਸ ਕਿਲ੍ਹੇ ਦੇ ਵਿੱਚ ਇੱਕ ਕਹਿ ਲਓ ਵੀ ਸੌ ਸਾਲਾਂ ਤੋਂ ਹੀ ਇੱਕ I T I ਚੱਲਦੀ ਆ, ਪੰਜਾਹ ਸੌ ਸਾਲਾਂ ਤੋਂ I T I ਚੱਲਦੀ ਆ, ਜਿਹੜੀ ਜਿਹਦੀ ਬਿਲਡਿੰਗ ਵੀ ਬਹੁਤ ਪੁਰਾਣੀ ਆ। ਅਤੇ ਆਹ ਕੋਈ ਨਵੀਂ ਬਿਲਡਿੰਗ ਆ, ਅੰਗਰੇਜ਼ਾਂ ਵੇਲੇ ਸ਼ਾਇਦ ਬਣੀ ਹੋਵੇ ਕੋਈ। ਅਤੇ ਇੱਥੇ ਵੀ ਕੁਝ ਨਹੀਂ ਹੈਗਾ, ਲੋਹੇ ਦੀ ਤਾਂ ਕੋਈ ਚੀਜ਼ ਦਿਸਦੀ ਹੋਈ ਨਹੀਂ, ਜਾਣੀ ਕਿ ਪਤਾ ਨਹੀਂ ਕਿਵੇਂ ਨਾ ਕਿਵੇਂ ਚੀਜ਼ਾਂ ਇੱਥੋਂ ਗਾਇਬ ਹੋ ਗਈਆਂ। ਅੱਜ ਵੀ ਜੇ ਕੋਈ ਇੱਥੇ ਚਲਿਆ ਜਾਵੇ, ਕੋਈ ਪੁੱਛਣਾ ਨਹੀਂ ਕਿਸੇ ਨੇ, ਕੋਈ ਦੱਸਣਾ ਨਹੀਂ। ਇੱਥੇ ਜਾ ਕੇ ਜਦੋਂ ਮਰਜ਼ੀ ਕਹਿ ਲਓ ਵੀ ਅਜਿਹਾ ਅਨਸਰ ਜਦੋਂ ਮਰਜ਼ੀ ਜਾ ਕੇ ਲੁਕ ਜਾਵੇ, ਕਿਸੇ ਨੂੰ ਲੱਭਣਾ ਨਹੀਂ। ਰਾਤ ਬਰਾਤੇ ਦਾ ਇੱਥੇ ਆਉਂਦਿਆਂ ਨੂੰ ਡਰ ਲੱਗਦਾ। ਅਤੇ ਹੁਣ ਆਪਾਂ ਪਹਿਲਾਂ ਤਾਂ ਸੁਰੰਗ ਲੱਭੀਏ। ਇੱਥੇ ਕੀ ਦੱਸਿਆ ਗਿਆ ਮੈਨੂੰ ਕਿ ਇੱਧਰ ਸੁਰੰਗ ਆ ਉਹ, ਜਿਹੜੀ ਫਿਲੌਰ ਨੂੰ ਨਿਕਲਦੀ ਆ। ਇਹ ਪੁਰਾਣਾ ਖਸਤਾ ਹਾਲਾਤ ਦੇ ਵਿੱਚ ਦਰਵਾਜ਼ਾ ਇਸ ਦਾ ਇੱਕ ਪਾਸਾ ਤਾਂ ਹੈਗਾ, ਇੱਕ ਪਾਸਾ ਗਾਇਬ ਹੋ ਗਿਆ ਅਤੇ ਇੱਕ ਅਗਲੇ ਗੇਟ ਦਾ ਵੀ ਜਿਹੜਾ ਦਰਵਾਜ਼ਾ ਵਾ ਉਹ ਵੀ ਗਾਇਬ ਹੋ ਗਿਆ। ਇੱਧਰਲੇ ਪਾਸੇ ਦੱਸਿਆ ਗਿਆ ਕਿ ਸੁਰੰਗ ਹੈਗੀ ਆ, ਇੱਧਰ ਵੀ ਕੋਈ ਨਵੀਂ ਬਿਲਡਿੰਗ ਬਣੀ ਆ। ਦੇਖੋ, ਬੜੇ ਬਲੌਗ ਬਣੇ ਹੋਏ ਆ ਇਸ ਕਿਲ੍ਹੇ ਦੇ ਉੱਤੇ, ਪਰ ਕਿਸੇ ਨੇ ਇਹ ਚੀਜ਼ ਦੀ ਸੱਚਾਈ ਦਿਖਾਉਣ ਦੀ ਬਜਾਏ ਕਹਿ ਲਓ ਵੀ ਹੋਰ ਹੀ ਗੱਲਾਂ ਕੀਤੀਆਂ ਨੇ। ਅਤੇ ਇਹਦੇ ਵਿੱਚ ਵੀ ਦੇਖੋ ਤੁਸੀਂ, ਜਿੰਨੀਆਂ ਬਿਜਲੀ ਦੀਆਂ ਪੁਆਇੰਟ ਸੀਗੇ ਜਾਂ ਜਿੰਨੇ ਕੋਈ ਪਾਣੀ ਦੇ ਪੁਆਇੰਟ ਸੀਗੇ, ਸਾਰੇ ਹੀ ਅਗਲੇ ਉਧੇੜ ਕੇ ਲੈ ਗਏ, ਤਾਰਾਂ ਤੱਕ ਵੀ, ਜਾਣੀ ਕਿ ਕੋਈ ਚੀਜ਼ ਇਹਦੇ ਵਿੱਚ ਸਾਬਤੀ ਹੈ ਨਹੀਂ। ਆਹ ਦੇਖੋ ਤੁਸੀਂ, ਆਹ ਸਾਰੇ ਬਿਜਲੀ ਦੇ ਬੋਰਡ ਬੂਰਡ, ਇਹ ਸਾਰੀਆਂ ਚੀਜ਼ਾਂ ਗਾਇਬ ਨੇ। ਜਿਹੜਾ ਵੀ ਬੰਦਾ ਕੋਈ ਇੱਥੋਂ ਲਾਹ ਕੇ ਲੈ ਕੇ ਗਿਆ ਹੋਣਾ, ਉਹ ਤਸੱਲੀ ਨਾਲ ਲਾਹ ਕੇ ਲੈ ਕੇ ਗਿਆ। ਅੱਗੇ ਚੱਲਦੇ ਹਾਂ, ਜਿਵੇਂ ਦੇ ਦੱਸਿਆ ਕਿ ਆਪਾਂ ਉਹ ਸੁਰੰਗ ਵੱਲ ਨੂੰ ਚੱਲੀਏ। ਇੱਧਰਲੇ ਪਾਸੇ ਵੀ ਕੋਈ ਖੁਫੀਆ ਕਮਰੇ ਹੈਗੇ ਆ ਇੱਥੇ। ਇਹਨਾਂ ਕਮਰਿਆਂ ਦੇ ਨਾਲ ਹੀ ਪਰਲੇ ਪਾਸੇ ਸੁਰੰਗ ਆ ਅਤੇ ਤੁਹਾਨੂੰ ਸੁਰੰਗ ਦੇ ਦਰਸ਼ਨ ਕਰਾਉਣਾ। ਜਿਹੜੀ ਇਹ ਸੁਰੰਗ ਆ, ਇਹ ਅੱਠ ਤੋਂ ਗਿਆਰਾਂ ਫੁੱਟ ਉਚਾਈ ਆ ਅਤੇ ਤਿੰਨ ਤੋਂ ਚਾਰ ਫੁੱਟ ਜਿਹੜੀ ਹੈਗੀ ਆ ਇਹਦੀ ਚੌੜਾਈ ਆ ਅਤੇ ਇਹ ਵੀਹ ਤੋਂ ਪੱਚੀ ਕਿਲੋਮੀਟਰ ਸਫ਼ਰ ਕਰਦੀ ਆ, ਅੰਦਰ ਨੂੰ ਜਾਂਦੀ ਆ। ਅਤੇ ਇਸੇ ਟਨਲ ਨੂੰ ਇੱਟਾਂ ਸੱਟ ਸੱਟ ਕੇ ਹੁਣ ਬੰਦ ਕਰ ਦਿੱਤਾ ਗਿਆ, ਕਿਉਂਕਿ ਪੰਜ ਸੌ ਸਾਲ ਪੁਰਾਣੀ ਆ, ਇਹਦਾ ਕੋਈ ਭਰੋਸਾ ਨਹੀਂ ਵੀ ਕਿੱਥੋਂ ਉਹ ਖਤਮ ਹੋ ਗਈ, ਕਿੱਥੇ ਖਰਾਬ ਹੋ ਗਈ। ਇਸ ਦੇ ਰਿਲੇਟਡ ਮੈਂ ਤੁਹਾਨੂੰ ਇੱਕ ਵੀਡੀਓ ਨਾਲ ਹੀ ਇਹਦੇ ਦਿਖਾਉਣਾ ਕਿ ਅੰਦਰਲੇ ਪਾਸੇ ਜਦੋਂ ਘੋੜ ਸਵਾਰ ਇਹਦੇ ਵਿੱਚ ਦੀ ਨਿਕਲਦੇ ਹੁੰਦੇ ਸੀ ਤਾਂ ਉੱਧਰੋਂ ਘੋੜੇ ਆਉਂਦੇ ਜਾਂ ਇੱਧਰੋਂ ਘੋੜੇ ਜਾਂਦੇ, ਉਹਨਾਂ ਨੂੰ ਪਾਸ ਕਰਾਉਣ ਵਾਸਤੇ ਵੀ ਇੱਥੇ ਜਗ੍ਹਾਵਾਂ ਦੱਸੀਆਂ ਹੋਈਆਂ ਕਿ ਉੱਧਰ ਦੇ ਉੱਥੇ ਘੋੜੇ ਖੜ੍ਹਾ ਲੈਂਦੇ ਜਾਂਦੇ ਸੀਗੇ। ਇੱਥੇ ਹੀ ਰੋਟੀ ਪਾਣੀ ਵੀ ਖਾਂਦੇ ਸੀ, ਘੋੜਿਆਂ ਨੂੰ ਪਾਣੀ ਵੀ ਪਿਆਉਂਦੇ ਸੀ ਅਤੇ ਇੱਥੇ ਆਰਾਮ ਵੀ ਕਰਦੇ ਹੁੰਦੇ ਸੀ, ਕਿਉਂਕਿ ਜੇ ਪੱਚੀ ਕਿਲੋਮੀਟਰ ਦਾ ਸਫ਼ਰ ਤੈਅ ਕਰਨਾ, ਘੋੜਿਆਂ ਦੇ ਉੱਤੇ ਸਫ਼ਰ ਤੈਅ ਕਰਨਾ, ਤਾਂ ਇੱਕ ਤਰ੍ਹਾਂ ਦਾ ਜਿਵੇਂ ਬੰਦੇ ਨੇ ਤੁਰ ਕੇ ਸਫ਼ਰ ਤੈਅ ਕਰਨਾ, ਉਸੇ ਤਰੀਕੇ ਸਫ਼ਰ ਤੈਅ ਹੁੰਦਾ ਸੀ। ਹੁਣ ਤਾਂ ਇਹ ਸੁਰੰਗ ਦੀ ਜਿਹੜੀ ਹਾਲਾਤ ਆ ਉਹ ਬਹੁਤ ਖਸ ਖਸਤਾ ਹੋ ਗਏ, ਵਿੱਚ ਪਾਣੀ ਆ ਗਿਆ। ਅਤੇ ਇਸ ਵੀਡੀਓ ਦੇ ਵਿੱਚ ਇੱਕ ਤੋਂ ਲਈ ਹੋਈ ਵੀਡੀਓ ਆ ਅਤੇ ਇਹਦੇ ਵਿੱਚ ਟਨਲ ਜਿਹੜੀ ਆ ਸੁੰਗੜ ਕੇ ਛੋਟੀ ਹੋ ਗਈ ਅਤੇ ਇਹਦੇ ਵਿੱਚ ਦੀ ਲਾਈਨ ਵਾਈਜ਼ ਘੋੜੇ ਜਾਂਦੇ ਹੁੰਦੇ ਸੀ। ਇਹ ਕੁਝ ਔਜ਼ਾਰ ਮਿਲੇ ਆ ਅੰਦਰੋਂ ਅਤੇ ਅੰਦਰ ਹੀ ਉਹ ਰੋਟੀ ਪਾਣੀ ਬਣਾਉਂਦੇ ਹੁੰਦੇ ਸੀ, ਅੰਦਰ ਹੀ ਵਿਸ਼ਰਾਮ ਕਰ ਲੈਂਦੇ ਹੁੰਦੇ ਸੀ ਅਤੇ ਹਵਾ ਵਾਸਤੇ ਥਾਂ ਥਾਂ ਦੇ ਉੱਤੇ ਵੈਂਟੀਲੇਸ਼ਨ ਰੱਖੇ ਹੋਏ ਸੀਗੇ ਕਿ ਜਦੋਂ ਦੁਸ਼ਮਣ ਆਉਂਦਾ ਸੀਗਾ ਅਤੇ ਉਹਨੂੰ ਪਤਾ ਨਾ ਲੱਗੇ ਵੀ ਸੁਰੰਗ ਆ, ਤਾਂ ਉਹ ਜਿਹੜਾ ਵੈਂਟੀਲੇਸ਼ਨ ਆ ਉਹਨੂੰ ਬੰਦ ਕਰ ਦਿੰਦੇ ਹੁੰਦੇ ਸੀਗੇ ਕਿਸੇ ਨਾ ਕਿਸੇ ਤਰੀਕੇ ਪੱਥਰ ਦਾ ਪੱਥਰ ਲਾ ਕੇ। ਅਤੇ ਇੱਦਾਂ ਇੱਥੇ ਆਹ ਜਿਹੜੀ ਜਗ੍ਹਾ ਵਾ, ਜਿਵੇਂ ਘੋੜੇ ਬੰਨ੍ਹ ਤੇ ਇਹ ਤਾਂ ਹੁਣ ਹਾਲਾਤ ਜਿਹੜੇ ਆ ਬਿਲਕੁਲ ਖਰਾਬ ਹੋ ਗਏ ਆ। ਅਤੇ ਇਹ ਜਿਹੜੀ ਟਨਲ ਆ, ਇਹਦੇ ਵਿੱਚ ਹੀ ਕਈ ਕਈ ਦਿਨ ਲੋਕ ਲੁਕੇ ਵੀ ਰਹਿੰਦੇ ਹੁੰਦੇ ਸੀ। ਜਿਵੇਂ ਦੂਜੇ ਪਾਸੇ ਦਰਿਆ ਦੇ ਪਰਲੇ ਪਾਸੇ ਕਿਲ੍ਹੇ ਦੇ ਉੱਤੇ ਕਿਸੇ ਨੇ ਹਮਲਾ ਕਰਤਾ ਤਾਂ ਜਿਹੜੀ ਫੌਜ ਆ ਉਸ ਦਰਿਆ ਕਿਵੇਂ ਪਾਰ ਕਰੂ। ਹੁਣ ਤਾਂ ਜਿਹੜਾ ਦਰਿਆ ਵਾ ਅੱਧਾ ਕਿਲੋਮੀਟਰ ਹੋਣਾ ਚੌੜਾ, ਉਸ ਵਕਤ ਜਿਹੜਾ ਦਰਿਆ ਸੀਗਾ ਉਹ ਤਿੰਨ ਚਾਰ ਕਿਲੋਮੀਟਰ, ਪੰਜ ਕਿਲੋਮੀਟਰ ਚੌੜਾ ਹੁੰਦਾ ਸੀ ਦਰਿਆ। ਉਦੋਂ ਡੈਮ ਨਹੀਂ ਸੀ ਬਣੇ ਹੋਏ ਅਤੇ ਬਹੁਤ ਪਾਣੀ ਜਿਹੜਾ ਸੀਗਾ ਉਹ ਆ ਜਾਂਦਾ ਹੁੰਦਾ ਸੀ। ਹੁਣ ਤਾਂ ਬਹੁਤ ਪਾਣੀ ਖੇਤਾਂ ਨੂੰ ਸਿੰਚਾਈ ਨੂੰ ਲੱਗ ਜਾਂਦਾ, ਪਰ ਉਦੋਂ ਜਿਹੜਾ ਪਾਣੀ ਆਉਂਦਾ ਹੁੰਦਾ ਸੀ ਪਹਾੜਾਂ ਤੋਂ, ਉਹ ਸਾਰਾ ਪਾਣੀ ਸਤਲੁਜ 'ਚ ਹੀ ਆਉਂਦਾ ਹੁੰਦਾ ਸੀ। ਤੁਹਾਨੂੰ ਮੈਂ ਦੱਸਿਆ ਵਾ ਕਿ ਉਹਦੇ ਵਿੱਚ ਸਤਲੁਜ ਦਰਿਆ ਦੇ ਵਿੱਚ ਸ਼ਿਪ ਵੀ ਚੱਲਦੇ ਸੀ, ਕਿਸ਼ਤੀਆਂ ਵੀ ਚੱਲਦੀਆਂ ਸੀ, ਵਪਾਰ ਵੀ ਹੁੰਦੇ ਹੁੰਦੇ ਸੀ। ਅਤੇ ਇਹ ਇੱਥੇ ਕੋਈ ਖੁਫੀਆ ਕਮਰੇ ਬਣੇ ਹੋਏ ਆ ਅਤੇ ਇੱਦਾਂ ਪਾਣੀ ਪੂਣੀ ਆ ਜਾਂਦਾ ਦਰਿਆ ਦਾ ਤਾਂ ਮੁਸ਼ਕਲਾਂ ਹੋ ਜਾਂਦੀਆਂ ਸੀ, ਪਰ ਫੌਜ ਲਗਾਤਾਰ ਦੂਜੇ ਪਾਸੇ ਚਲੀ ਜਾਂਦੀ ਹੁੰਦੀ ਸੀ। ਇਸ ਵਕਤ ਤਾਂ ਕਹਿ ਲਓ ਵੀ ਬੜੇ ਹੈਗੇ ਆ ਮਸ਼ੀਨੀ ਯੁੱਗ ਆ। ਉਸ ਵਕਤ ਇਹ ਕਹੀਆਂ ਨਾਲ, ਹੱਥਾਂ ਨਾਲ ਪੱਟੀ ਹੋਈ ਸੁਰੰਗ ਆ। ਇਹਦੇ 'ਚੋਂ ਕਿਵੇਂ ਮਲਬਾ ਬਾਹਰ ਕੱਢਿਆ ਹੋਊ, ਕਿੰਨੇ ਸਾਲ ਲੱਗੇ ਹੋਣਗੇ, ਅਤੇ ਇਹ ਵੀ ਕਹਿ ਲਓ ਵੀ ਇੱਕ ਤਰ੍ਹਾਂ ਦਾ ਰਾਜ ਹੀ ਆ। ਅਤੇ ਉਸ ਵਕਤ ਰਾਜਿਆਂ ਦਾ ਦਿਮਾਗ ਵੀ ਇੰਨਾ ਕੰਮ ਕਰਦਾ ਹੁੰਦਾ ਸੀ। ਕਹਿੰਦੇ ਵੀ ਇਸ ਸੁਰੰਗ ਦੇ ਵਿੱਚੋਂ ਹੀ ਤਿੰਨ ਰਸਤੇ ਪਾਟਦੇ ਸੀ, ਇੱਕ ਫਿਰੋਜ਼ਪੁਰ ਵੱਲ ਨੂੰ ਚਲੇ ਜਾਂਦਾ ਹੁੰਦਾ ਸੀ, ਇੱਕ ਦਿੱਲੀ ਵੱਲ ਨੂੰ ਚਲੇ ਜਾਂਦਾ ਹੁੰਦਾ ਸੀ। ਹੁਣ ਇਹ ਨਹੀਂ ਪਤਾ ਵੀ ਕਿੱਥੇ ਜਾ ਕੇ ਨਿਕਲਦਾ ਸੀ ਉਹ। ਅਤੇ ਇਹ ਨਹੀਂ ਹੈਗਾ ਵੀ ਇੱਕ ਰਸਤਾ ਜਿਹੜਾ ਇੱਕ ਪਾਸੇ ਹੀ ਜਾਂਦਾ ਸੀ, ਇਹਦੇ 'ਚੋਂ ਵੀ ਬਦਲ ਜਾਂਦਾ ਸੀ। ਅਤੇ ਉੱਪਰ ਜਿਹੜਾ ਦਰਿਆ, ਜਿਹੜਾ ਸਤਲੁਜ ਦਰਿਆ ਠਾਠਾਂ ਮਾਰਦਾ ਚੱਲਦਾ ਹੁੰਦਾ ਸੀ, ਫਿਰ ਵੀ ਇਹ ਜਿਹੜੀਆਂ ਸੁਰੰਗਾਂ ਨੇ ਬੰਦੇ ਨੇ ਪੱਟ ਕੇ ਇੱਕ ਤਰ੍ਹਾਂ ਦੀ ਇੰਜੀਨੀਅਰਿੰਗ ਦੀ ਮਿਸਾਲ ਪੈਦਾ ਕੀਤੀ ਆ। ਜਿਵੇਂ ਅੱਜ ਦੇ ਦਿਨਾਂ ਦੇ ਵਿੱਚ ਸਮੁੰਦਰ ਦੇ ਵਿੱਚ ਲੋਕਾਂ ਨੇ ਸੁਰੰਗਾਂ ਬਣਾ ਲਈਆਂ, ਬੰਬੇ ਵੀ ਜਿਹੜੀ ਆ, ਬੰਬੇ ਵੀ ਇੱਕ ਸੁਰੰਗ ਬਣੀ ਆ ਜਿਹੜੀ ਦੋ ਤਿੰਨ ਕਿਲੋਮੀਟਰ ਦੀ ਬਣੀ ਆ, ਉਹ ਸਮੁੰਦਰ ਦੇ ਵਿੱਚ ਦੀ ਬਣੀ ਹੋਈ ਆ। ਇਸ ਤਰੀਕੇ ਦੀਆਂ ਅੰਦਰ ਸੁਰੰਗਾਂ ਸੀ, ਇੱਦਾਂ ਰਸਤੇ ਪਾਟਦੇ ਹੁੰਦੇ ਸੀ। ਅਤੇ ਇਹ ਤੁਹਾਨੂੰ ਇੱਕ ਉਸ ਸੁਰੰਗ ਦਾ ਉਦਾਹਰਨ ਦੇ ਤੌਰ 'ਤੇ ਮੈਂ ਇਹ ਸੁਰੰਗ ਪੇਸ਼ ਕੀਤੀ ਆ। ਅਤੇ ਅੱਗੇ ਜਾ ਕੇ ਸੁਰੰਗ ਇਹ ਬੰਦ ਹੋ ਜਾਂਦੀ ਆ ਅਤੇ ਫਿਰ ਉੱਥੋਂ ਵਾਪਸੀ ਆ।
ਤੇ ਛੱਤ ਬਣੀ ਹੋਈ ਸੀ, ਡੂੰਘੀ ਸੀ ਕਾਫੀ, ਤੇ ਇਹ ਲੁਧਿਆਣੇ ਵਾਲਿਆਂ ਨੇ ਕਹਿ ਲਓ ਵੀ ਇਹ ਸਾਂਭੀ ਨਹੀਂ ਗਈ ਚੀਜ਼, ਨਹੀਂ ਤਾਂ ਇੱਥੇ ਇਹ ਚੀਜ਼ਾਂ ਦੇਖਣ ਯੋਗ ਹੈਗੀਆਂ ਨੇ।
ਹੁਣ ਆਪਾਂ ਚੱਲੀਏ ਕਿਲ੍ਹੇ ਦੇ ਬਾਹਰ ਵੱਲ ਨੂੰ।
ਇਹ ਸੁਰੰਗ ਜਿਹੜੀ ਆ, ਲਾ ਲਓ ਵੀ ਇੱਥੋਂ ਫਿਲੌਰ ਆ ਜਿਹੜਾ ਪੱਚੀ ਤੀਹ ਕਿਲੋਮੀਟਰ ਦੂਰ ਆ ਜੇ ਬਾਈ ਰੋਡ ਜਾਂਦੇ ਆ ਤਾਂ, ਤੇ ਮੰਨ ਲਓ ਸੁਰੰਗ ਦੋ ਚਾਰ ਪੰਜ ਕਿਲੋਮੀਟਰ ਹੋਰ ਘੱਟ ਲਾ ਲਓ ਤੁਸੀਂ। ਆਪਾਂ ਬਿਲਕੁਲ ਟੀਸੀ ਤੇ ਆ ਗਏ ਆ।
ਇਹ ਲੁਧਿਆਣਾ ਸ਼ਹਿਰ ਆ, ਲੋਕਾਂ ਨੇ ਇਹਦੇ ਵਿੱਚ ਦੀ ਰਸਤੇ ਬਣਾਏ ਹੋਏ ਆ, ਪਰ ਇੱਥੇ ਪੁਰਾਣੀ ਇੱਟ ਨਹੀਂ ਲੱਭੀ ਆਪਾਂ ਨੂੰ, ਇੱਥੇ ਤਕਰੀਬਨ ਨਵੀਂ ਇੱਟ ਹੀ ਆ। ਤੇ ਇਹ ਕਿਲ੍ਹੇ ਦੀ ਦੀਵਾਰ ਆ ਜਿਹੜੀ ਬਹੁਤ ਦੂਰ ਤੱਕ ਜਾਂਦੀ ਆ, ਤੇ ਇਹਦੇ ਵਿੱਚ ਦੀ ਆਪਾਂ ਆਏ ਆ। ਤੇ ਇੱਥੋਂ ਦੀ ਤੁਸੀਂ ਲਾ ਲਓ ਵੀ ਘੋੜਿਆਂ ਦੇ ਉੱਤੇ ਲੋਕ ਸਿੱਧਾ ਡਾਇਰੈਕਟ ਚਲੇ ਜਾਂਦੇ ਹੁੰਦੇ ਸੀਗੇ। ਫਿਰ ਵੀ ਆਪਾਂ ਚੱਲਦੇ ਹਾਂ ਨਾਲ ਨਾਲ, ਦੇਖ ਕੇ ਆਉਂਦੇ ਹਾਂ ਵੀ ਕਈ ਵਾਰੀ ਇਹਦੇ ਤੇ ਤੁਰ ਕੇ ਚੱਲਦੇ ਹਾਂ। ਇਹ ਜਿਹੜਾ ਥੜਾ ਵਾ ਇਹ ਵੀ ਲੁਧਿਆਣੇ ਦਾ ਕਾਫੀ ਉੱਚੀ ਜਗ੍ਹਾ ਵਾ ਇਹ, ਤੇ ਆ ਸਾਰੀ ਕੰਧ ਕੁੰਧ ਢਹਿ ਗਈ ਆ। ਤੇ ਇੱਧਰਲੇ ਪਾਸੇ ਸਾਰੇ ਕਿਲ੍ਹਾ ਹੀ ਸੀਗਾ, ਤੇ ਇੱਥੋਂ ਵੀ ਹੁਣ ਤਾਂ ਲੋਕਾਂ ਨੇ ਰਾਹ ਬਣਾ ਲਏ ਆ। ਤੇ ਇੱਧਰਲੇ ਪਾਸੇ ਸ਼ਹਿਰ ਆ, ਸ਼ਹਿਰ ਦੀਆਂ ਵੀ ਪੰਜ ਪੰਜ ਮੰਜ਼ਿਲਾਂ ਜਿਹੜੀਆਂ ਹੈਗੀਆਂ ਨੇ ਇਸ ਕਿਲ੍ਹੇ ਤੋਂ ਨੀਵੀਆਂ ਹੀ ਦਿਸਦੀਆਂ ਨੇ। ਚਲਿਏ ਵਾਪਸ, ਅੱਜ ਕਰਾਏ ਤੁਹਾਨੂੰ ਕਿਲ੍ਹੇ ਦੇ ਦਰਸ਼ਨ, ਜਿਹਦੀ ਕੋਈ ਸਾਂਭ ਸੰਭਾਲ ਨਹੀਂ ਹੈਗੀ, ਕੋਈ ਇੱਥੇ ਬੰਦਾ ਨਹੀਂ, ਕੋਈ ਇੱਥੇ ਸਿਕਿਉਰਿਟੀ ਗਾਰਡ ਨਹੀਂ, ਜਿਹਦਾ ਜੀਅ ਕਰਦਾ ਅੰਦਰ ਆ ਜਾਂਦਾ। ਤੇ ਦੂਜੀ ਗੱਲ ਆ ਵੀ ਇੱਥੇ ਗੇਟ ਗੂਟ ਵੀ ਜੇ ਆਪਾਂ ਕਹਿੰਦੇ ਆ ਵੀ ਮੇਨ ਗੇਟ ਆ ਕੋਈ ਕੋਈ ਇੱਥੇ ਮੇਨ ਗੇਟ ਹੈਗਾ, ਉਹ ਵੀ ਮੈਂ ਤੁਹਾਨੂੰ ਦਿਖਾਇਆ ਵਾ ਵੀ ਕਿਹੋ ਜਿਹੀ ਹਾਲਤ ਦੇ ਵਿੱਚ ਆ, ਖਸਤਾ ਹਾਲਤ ਦੇ ਵਿੱਚ ਆ। ਤੇ ਸ਼ਾਮ ਨੂੰ ਇੱਥੇ ਕਈ ਜਗ੍ਹਾ ਤੇ ਸ਼ਰਾਬ ਦੀਆਂ ਬੋਤਲਾਂ, ਕਈ ਅਜਿਹੀਆਂ ਚੀਜ਼ਾਂ ਮਿਲੀਆਂ ਨੇ, ਤੇ ਜਿਨ੍ਹਾਂ ਦਾ ਤੁਸੀਂ ਹਿਸਾਬ ਕਿਤਾਬ ਲਾ ਸਕਦੇ ਹੋ। ਲੋਕਾਂ ਨੇ ਕੂੜਾ ਸਿੱਟਿਆ, ਅੱਗ ਲਾਈ ਹੋਈ ਆ, ਬਾਲਿਆ ਹੋਇਆ, ਤੇ ਇੱਥੇ ਕੋਈ ਗਾਰਡ ਨਹੀਂ। ਤੇ ਲੋਕਾਂ ਨੇ ਆਪਦੀ ਸੁੱਖ ਸਹੂਲਤ ਨੂੰ ਲਾ ਲਓ ਜਾਂ ਇਹਦੇ ਰਾਹ ਹੀ ਇੰਨੇ ਕੁ ਢਹਿ ਗਏ ਕਿ ਲੋਕ ਲੋਕਾਂ ਨੇ ਆਪਣੇ ਘਰਾਂ ਦੇ ਵਿੱਚੋਂ ਇੱਧਰ ਨੂੰ ਆ ਸਕਦੇ ਆ, ਕਹਿ ਲਓ ਵੀ ਕੋਈ ਗਲੀਆਂ ਗੁਲੀਆਂ। ਇੱਕ ਵਾਰੀ ਫੇਰ ਆਪਾਂ ਦਰਸ਼ਨ ਕਰਦੇ ਹਾਂ ਸੁਰੰਗ ਦੇ। ਇਹ ਉਹ ਸੁਰੰਗ ਆ, ਆਪਾਂ ਕਹਿੰਦੇ ਹਾਂ ਨਾ ਵੀ ਪਹਾੜਾਂ ਦੇ ਵਿੱਚ ਜੀ ਟਨਲ ਕੱਢ ਲਈ, ਇਹ ਸਤਲੁਜ ਦਰਿਆ ਦੇ ਥੱਲੇ ਦੀ ਟਨਲ ਜਾਂਦੀ ਆ। ਤੇ ਆ ਕੋਈ ਬਾਅਦ ਚ ਬਿਲਡਿੰਗ ਬਣੀ ਆ, ਇੱਥੇ ਇੱਕ I T I ਵੀ ਆ, ਤੇ ਉਹਦੀ ਕੱਪੜਿਆਂ ਦੇ ਡਿਜ਼ਾਈਨ ਕਰਨ ਦੀ, ਕੱਪੜਿਆਂ ਦੇ ਟੈਕਸਟਾਈਲ ਤੇ I T I ਆ। ਤੇ ਲੁਧਿਆਣਾ ਜਿਹੜਾ ਸ਼ਹਿਰ ਆ, ਜਿਹੜਾ ਆਪਾਂ ਪਰਲੇ ਪਾਸੇ ਦੇਖਿਆ, ਉਹ ਵੀ ਤਕਰੀਬਨ ਪਰਲੇ ਪਾਸੇ ਲੋਕ ਕੱਪੜੇ ਦਾ ਹੀ ਕੰਮ ਕਰਦੇ ਆ, ਡਾਈਂਗ ਆ, ਕੱਪੜਾ ਬਣਾਉਂਦੇ ਆ, ਕੱਪੜਾ ਅੰਦਰੋਂ ਸਾਹ ਨਹੀਂ ਆਉਂਦਾ ਕਈ ਵਾਰੀ। ਤੇ ਇੱਥੋਂ ਦੀ ਪੌੜੀ ਬਣੀ ਹੋਈ ਆ, ਹੁਣ ਉੱਪਰ ਤਾਂ ਆਪਾਂ ਕੀ ਕਰਨ ਜਾਣਾ। ਚਲੋ ਜੀ, ਹੁਣ ਚੱਕੀ ਆਪਾਂ ਮੋਟਰਸਾਈਕਲ। ਇੱਧਰਲੇ ਪਾਸੇ I T I ਆ, ਥੋੜ੍ਹੇ ਸਟੂਡੈਂਟ ਹੋਣੇ ਆ, ਸਰਕਾਰੀ ਆ, ਟੈਕਸਟਾਈਲ ਵਾਲਿਆਂ ਦੀ ਕਹਿ ਲਓ ਵੀ I T I ਆ। ਅਤੇ ਬਾਕੀ ਸਾਰੀ ਇਹ ਜਗ੍ਹਾ ਜਿਹੜੀ ਆ ਬੰਜਰ ਹੋ ਗਈ ਆ। ਇਹ ਘੱਟੋ ਘੱਟ ਨਹੀਂ ਦਸ ਬਾਰਾਂ ਕਿੱਲੇ ਹੋਣਗੇ ਇਹ ਜਿਹੜੇ ਜਿੱਥੇ ਆਪਾਂ ਤੁਰੇ ਜਾਂਦੇ ਹਾਂ। ਇਹ ਲੁਧਿਆਣੇ ਦੀਆਂ ਜੇ ਆਪਾਂ ਪੰਜ ਮੰਜ਼ਿਲਾਂ, ਆਮ ਪੰਜ ਜਾਂ ਛੇ ਮੰਜ਼ਿਲਾਂ ਤੋਂ ਵੀ ਉੱਚੀ ਜਗ੍ਹਾ ਇਹ। ਇੱਥੇ ਬਹੁਤ ਵਧੀਆ ਰਿਜ਼ੋਰਟ ਬਣ ਸਕਦਾ, ਬਹੁਤ ਚੀਜ਼ਾਂ ਬਣ ਸਕਦੀਆਂ ਨੇ, ਪਰ ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ, ਜਾਂ ਇਹ ਪ੍ਰਾਈਵੇਟ ਹੀ ਦੇ ਦੇਣ ਕਿਸੇ ਨੂੰ, ਫਿਰ ਵੀ ਬਹੁਤ ਚੀਜ਼ਾਂ ਬਣ ਜਾਣ ਇੱਥੇ। ਇੱਥੇ ਪੂਰਾ ਲੁਧਿਆਣੇ ਦੇ ਦਰਸ਼ਨ ਹੁੰਦੇ ਆ, ਪੂਰੇ ਸ਼ਹਿਰ ਦੇ ਹੁੰਦੇ ਆ। ਉਹ ਜਿਹੜੀ ਸੁਰੰਗ ਆ, ਉਹਦੇ ਵਿੱਚ ਦੀ ਘੋੜੇ ਚਲੇ ਜਾਂਦੇ ਸੀ ਹਨਾ ਕਿਸੇ ਵੇਲੇ,
ਹਾਂ, ਕਿਸੇ ਵੇਲੇ ਸੀ ਉਹ ਜ਼ਮਾਨੇ ਵਿੱਚ
ਹਨਾ ਘੋੜੇ ਵੀ ਚਲੇ ਜਾਂਦੇ ਸੀ। ਇਹ ਸਤਲੁਜ ਦਰਿਆ ਦੇ ਥੱਲੇ ਦੀ ਜਾਂਦੀ ਆ ਹਨਾ,
ਹੁਣ ਤਾਂ ਬੰਦ ਹੋ ਗਈ ਨਾ।
ਬੰਦ ਹੋ ਗਈ, ਕੋਈ ਸਾਂਭ ਸੰਭਾਲ ਹੀ ਹੈ ਨਹੀਂ। ਜੇ ਕਿਤੇ ਇਸੇ ਜਗ੍ਹਾ ਦਾ ਕੋਈ ਰਿਜ਼ੋਰਟ ਬਣਾ ਦੇਣ, ਕੋਈ ਬਣਾ ਦੇਣ ਵਧੀਆ ਚੀਜ਼, ਨਾਲੇ ਤਾਂ ਸੌ ਬੰਦਿਆਂ ਨੂੰ ਇੱਥੇ ਕੰਮ ਮਿਲ ਜੂ, ਨਾਲੇ ਇੱਥੇ ਦੁਨੀਆ ਦੇਖਣ ਵਾਲੇ ਆਉਣਗੇ,
ਦੇਖਣ ਵਾਲੇ ਵੀ ਬਥੇਰੇ।
ਕਿਲ੍ਹਾ।
ਘੁੰਮਣ ਫਿਰਨ ਵਾਲੇ ਆਉਣਗੇ। ਤੇ ਇੱਧਰਲੇ ਪਾਸੇ ਪੀਰ ਬਾਬਾ ਜੀ ਦੀ ਜਗ੍ਹਾ ਬਣੀ ਹੋਈ ਆ, ਤੇ ਆਹ ਖੜਾ ਆਪਣਾ ਯਮਦੂਤ। ਜਿਹਨੇ ਮਨਾਲੀ ਦੀਆਂ ਵੀਡੀਓ ਦੇਖੀਆਂ ਤਾਂ ਉਹਨੂੰ ਪਤਾ ਲੱਗੂ ਵੀ ਇਹਦਾ ਨਾਮ ਯਮਦੂਤ ਕਿਉਂ ਰੱਖਿਆ ਹੋਇਆ। ਤੇ ਹੁਣ ਆਪਾਂ ਚੱਲੀਏ ਘਰ ਨੂੰ। ਇੱਕ ਥੱਲੇ ਵੀ ਮੰਦਿਰ ਬਣਿਆ ਹੋਇਆ।
ਦਿਓ ਜੀ ਇਜਾਜ਼ਤ, ਮਿਲਦੇ ਹਾਂ ਛੇਤੀ ਨਵੇਂ ਵਲੌਗ ਦੇ ਵਿੱਚ। ਜੇ ਅਜੇ ਤੱਕ ਵੀ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹਨੂੰ ਸਬਸਕ੍ਰਾਈਬ ਕਰੋ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰੋ। ਆਪਣਾ ਲੁਧਿਆਣਾ, ਆਪਣੇ ਲੁਧਿਆਣੇ ਬਾਰੇ ਜਿੰਨੀਆਂ ਵੀ ਗੱਲਾਂ ਹੁੰਦੀਆਂ ਨੇ, ਉਹ ਕੋਸ਼ਿਸ਼ ਆ ਮੇਰੀ ਕਿ ਤੁਹਾਡੇ ਤੱਕ ਪਹੁੰਚਾਈਆਂ ਜਾਣ। ਦਿਓ ਜੀ ਇਜਾਜ਼ਤ, ਧੰਨਵਾਦ।